ਮੀਂਹ ਦੀ ਗਰਮੀ ਦੀ ਰਾਹਤ ਤੋਂ।
ਕਿੰਨੇ ਸਮੇਂ ਤੋਂ ਫੂਕ ਰਹੇ ਹੋ?
ਇਹ ਬਹੁਤ ਸਮੇਂ ਤੋਂ ਫੂਕਦੇ ਆ, ਪਤਾ ਹੀ ਨਹੀਂ ਸਾਡੇ ਬਜ਼ੁਰਗ ਨੂੰ ਪਹਿਲਾਂ ਹੁੰਦਾ ਸੀ।
ਲੋਕੀ ਮੀਂਹ ਮੰਗਦੇ ਨੇ ਆਪਣਾ, ਲੋਕਾਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲਦੀ ਹੈ। ਅਸੀਂ ਕਹਿੰਦੇ ਆਪਣਾ ਗਰਮੀ ਘਟੇ। ਸਾਰੇ ਕਹਿੰਦੇ ਬਬਲੀ ਭੂਆ ਨੂੰ ਕਹੋ ਗੁੱਡੀ ਫੂਕੇ। ਮੈਨੂੰ 5-6 ਦਿਨ ਹੋ ਗਏ ਆਪਣਾ।
ਫਿਰ ਮੀਂਹ ਆ ਜਾਂਦਾ ਹੁੰਦਾ ਜੀ?
ਆਂਦਾ।
ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਪਿੰਡ ਦੀਆਂ ਬੁੜੀਆਂ ਨੇ ਫੂਕੀ ਗੁੱਡੀ। ਤੁਹਾਨੂੰ ਦੱਸਦੇ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਲੇਕਿਨ ਕਈ ਇਲਾਕਿਆਂ ਦੇ ਵਿੱਚ ਹਜੇ ਵੀ ਮੀਂਹ ਨਹੀਂ ਪੈ ਰਿਹਾ, ਤੇ ਜਿਸ ਨੂੰ ਲੈ ਕੇ ਇਹ ਤਸਵੀਰਾਂ ਮਾਛੀਵਾੜਾ ਸਾਹਿਬ ਦੀਆਂ ਨੇ, ਜਿੱਥੇ ਇੱਕ ਪਿੰਡ ਦੀਆਂ ਬੁੜੀਆਂ ਨੇ ਇਕੱਠੇ ਹੋ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਗੁੱਡੀ ਫੂਕੀ ਹੈ, ਕਿਉਂਕਿ ਗਰਮੀ ਦੇ ਨਾਲ ਇਹ ਹਾਲੋਂ ਬੇਹਾਲ ਹੋ ਗਏ ਨੇ ਪਿੰਡ ਦੇ ਲੋਕ, ਅੱਕੇ ਹੋਏ ਨੇ ਗਰਮੀ ਤੋਂ, ਪਸੀਨੋ ਪਸੀਨੀ ਹੋਏ ਨੇ। ਤੇ ਅੱਜ ਇਹਨਾਂ ਨੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਪਿੰਡ ਦੀਆਂ ਬੁੜੀਆਂ ਗੁੱਡੀਆਂ ਫੂਕਦੀਆਂ ਸੀ ਮੀਂਹ ਪਵਾਉਣ ਦੇ ਲਈ, ਤੇ ਇਹਨਾਂ ਨੇ ਵੀ ਅੱਜ ਮੀਂਹ ਪਵਾਉਣ ਦੇ ਲਈ ਗੁੱਡੀ ਫੂਕੀ ਹੈ। ਪਿੰਡ ਦੇ ਵਿੱਚ ਇਕੱਠੀਆਂ ਹੋ ਕੇ ਬੁੜੀਆਂ ਨੇ ਤੇ ਪਿੱਟ ਸਿਆਪਾ ਕੀਤਾ ਹੈ, ਤਾਂ ਕਿ ਇਹਨਾਂ ਰੀਤੀ ਰਿਵਾਜਾਂ ਦੇ ਨਾਲ ਇੰਦਰ ਦੇਵਤਾ ਇਹਨਾਂ ਦੇ ਕੋਲੋਂ ਖੁਸ਼ ਹੋ ਸਕੇ ਤੇ ਮੀਂਹ ਪਵਾ ਸਕੇ।
ਇਹ ਆਹ ਗੁੱਡੀ ਫੂਕੀ ਆ ਜੀ ਵੀ ਮੀਂਹ ਆ ਜਾਵੇ, ਜਨਤਾ ਦਾ ਭਲਾ ਹੋਵੇ, ਲੋਕਾਂ ਦਾ ਫਾਇਦਾ ਹੋਵੇ। ਹਾਂ, ਧਾਨ ਵਾਲਿਆਂ ਨੂੰ ਵੀ ਫਾਇਦਾ ਹੋਵੇ, ਜੱਟਾਂ ਨੂੰ ਵੀ ਫਾਇਦਾ ਹੋਊਗਾ, ਸਭ ਨੂੰ ਫਾਇਦਾ ਹੋਊਗਾ, ਜਾਨਵਰਾਂ ਨੂੰ ਵੀ ਫਾਇਦਾ, ਬਾਰਾ ਡੰਗਰਾਂ ਨੂੰ ਵੀ ਫਾਇਦਾ ਹੋਵੇ। ਮਹਾਤਮ ਇਹ ਹੈ ਜੀ, ਭਲਾ ਹੀ ਮੰਗਦੇ ਅਸੀਂ ਤਾਂ ਵੀ ਜੇ ਭਲਾ ਹੋਊਗਾ ਸਾਰੀ ਦੁਨੀਆ ਦਾ ਹੀ ਹੋਊਗਾ। ਢੋਲ ਵਜਾਇਆ, ਇਹ ਕਾਰਨ ਤਾਂ ਵਜਾਇਆ ਢੋਲ ਵੀ ਮਾੜਾ ਮੋਟਾ ਵੀ ਰੱਬ ਖੁਸ਼ ਹੋ ਜਾਵੇ।
ਲੋਕੀ ਮੀਂਹ ਮੰਗਦੇ ਨੇ ਆਪਣਾ, ਲੋਕਾਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲਦੀ ਹੈ। ਅਸੀਂ ਕਹਿੰਦੇ ਆਪਣਾ ਗਰਮੀ ਘਟੇ, ਸੁਣ ਗਿਆ ਆਪਣਾ, ਮੀਂਹ ਪਵੇ। ਮੈਨੂੰ 40 ਸਾਲ ਹੋ ਗਏ ਭੁਗਦੀ, ਜਦ ਮੈਂ ਇੱਥੇ ਆਈ ਹਾਂ। ਮੈਂ ਇੰਦਰਾ ਗਾਂਧੀ ਮਰੇ ਤੋਂ ਇੱਥੇ ਆਈ ਹਾਂ। ਕਿੰਨੇ ਸਾਲ ਹੋ ਗਏ? ਸੁਣ ਲਿਓ ਆਪ। ਇਹ ਜੇ ਮੈਨੂੰ ਜਿਹਨਾਂ ਨੂੰ ਦਿੱਕਤ ਪੈਂਦੀ ਹੈ, ਸਾਰੇ ਕਹਿੰਦੇ ਬਬਲੀ ਭੂਆ ਨੂੰ ਕਹੋ ਗੁੱਡੀ ਫੂਕੇ। ਮੈਨੂੰ 5-6 ਦਿਨ ਹੋ ਗਏ ਆਪਣ।
ਫਿਰ ਮੀਂਹ ਆ ਜਾਂਦਾ ਹੁੰਦਾ ਜੀ?
ਆਂਦਾ। ਇੱਕ ਵਾਰ ਤਾਂ ਰੋਟੀ ਖਾਂਦੇ ਜਦ ਮੀਂਹ ਆ ਗਿਆ।
ਅੱਛਾ ਜੀ।
ਪਿਛਲੇ ਸਾਲ ਦੀ ਗੱਲ ਹੈ। ਸੁਣ ਗਿਆ? ਹੁਣ ਵੀ ਆਊਗਾ ਆਪਣ, ਭਾਵੇਂ ਰਾਤ ਨੂੰ ਆਵੇ।
ਪੂਰਾ ਪੱਕਾ ਹੈ ਵੀ ਆਊਗਾ ਜੀ?
ਆਊਗਾ ਆਪਣ।
ਚਾਹੇ ਥੋੜਾ ਆਵੇ ਚਾਹੇ ਜ਼ਿਆਦਾ ਆਵੇ।
ਆਊਗਾ ਆਪਣੇ, ਭਾਵੇਂ ਥੋੜਾ ਹੋਵੇ। ਮੈਂ ਤਾਂ ਦੁਨੀਆ ਖਾਤਰ ਮੰਗਦੀ ਹਾਂ ਆਪਣਾ। ਕੀ ਦੁਨੀਆ ਨੂੰ ਰਾਹਤ ਮਿਲੇ ਆਪਣਾ, ਬੱਚੇ ਬੱਚਿਆਂ ਨੂੰ ਪਿਆਰ ਮਿਲੇ ਆਪਣਾ।
ਇਹ ਮੀਂਹ ਤੋਂ ਕੀਤਾ ਜਾਂਦਾ।
ਪੂਰਾ ਡਿਟੇਲ ਦੱਸਿਓ ਥੋੜਾ ਜਿਹਾ।
ਹਾਂਜੀ, ਮੀਂਹ ਦੀ ਗਰਮੀ ਦੀ ਰਾਹਤ ਤੋਂ ਇਹ ਹਰ ਸਾਲ ਹੀ ਉਹ ਕਰਦੇ ਆ।
ਕਿੰਨੇ ਸਮੇਂ ਤੋਂ ਫੂਕ ਰਹੇ ਹੋ?
ਇਹ ਬਹੁਤ ਸਮੇਂ ਤੋਂ ਫੂਕਦੇ ਆ, ਪਤਾ ਹੀ ਨਹੀਂ ਸਾਡੇ ਬਜ਼ੁਰਗ ਨੂੰ ਪਹਿਲਾਂ ਹੁੰਦਾ ਸੀ।
ਜੀ, ਹੁਣ ਤੁਸੀਂ ਇੱਥੇ ਜਿਹੜੀ ਫੂਕ ਰਹੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇੱਥੇ ਸਾਨੂੰ 30 ਸਾਲ ਹੋ ਗਏ ਮੈਨੂੰ ਆਈ ਨੂੰ, ਵਿਆਹ ਹੋਏ ਨੂੰ, ਉਦੋਂ ਦੇ ਹੀ।
ਅੱਛਾ।
ਹਾਂ, ਹਿਮੰਤਾਂ ਦੇ ਨਾਲ, ਇਹਨਾਂ ਦੇ ਭੈਣ ਦੇ ਨਾਲ।
ਕੀ ਇਹ ਜਦੋਂ ਤੁਸੀਂ ਗੁੱਡੀ ਫੂਕ ਕੇ ਹੁੰਦੀ ਆ ਮੁਰਾਦ ਪੂਰੀ ਤੁਹਾਡੀ?
ਹਾਂ।